ਹੈ। ਅਸੀਂ ਲੋਕਾਂ ਨੂੰ ਵਾਰਨ ਵੀ ਕਰ ਰਹੇ ਹਾਂ, ਜਿਹੜੇ ਨਸ਼ਾ ਦਾ ਵਪਾਰ ਕਰਦੇ ਹੈ, ਉਹਨਾਂ ਨੂੰ ਇਹ ਹਿਦਾਇਤ ਹੈ ਕਿ ਅਸੀਂ ਜੇਕਰ ਤੁਸੀਂ ਨਸ਼ੇ ਦਾ ਵਪਾਰ ਨਹੀਂ ਛੱਡਿਆ ਤਾਂ ਫਿਰ ਅਸੀਂ ਇਦਾਂ ਹੀ ਤੁਹਾਡੀ ਪ੍ਰਾਪਰਟੀਆਂ ਅਟੈਚ ਕਰਾਵਾਂਗੇ।
ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨਸ਼ੇ ਦੇ ਤਸਕਰਾਂ ਖਿਲਾਫ ਇੱਕ ਸਖਤ ਐਕਸ਼ਨ ਲੈਣ ਜਾ ਰਹੀ ਹੈ, ਤਾਂ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਕੀਤਾ ਜਾ ਸਕੇ ਅਤੇ ਇਸ ਕਾਰੋਬਾਰ ਵਿੱਚ ਜੁੜੇ ਸਮਗਲਰਾਂ ਨੂੰ ਇੱਕ ਚੰਗਾ ਸਬਕ ਸਿਖਾਇਆ ਜਾ ਸਕੇ, ਜਿਸ ਦੀ ਪਹਿਲ ਕਦਮੀ ਕਰਦਿਆਂ ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਵੱਲੋਂ ਫਗਵਾੜਾ ਪੁਲਿਸ ਨਾਲ ਮਿਲ ਕੇ ਬਾਬਾ ਗਦੀਆ ਇਲਾਕੇ ਵਿੱਚ ਇੱਕ ਸਮਗਲਰ ਪਰਮਜੀਤ ਸਿੰਘ ਉਰਫ ਪੰਮਾ ਦੀ ਕੋਠੀ ਨੂੰ ਫਰੀਜ਼ ਕਰ ਦਿੱਤਾ ਗਿਆ। ਇੱਥੇ ਦੱਸ ਦਈਏ ਕਿ ਪਰਮਜੀਤ ਸਿੰਘ ਪੰਮਾ ਵੱਡੀ ਖੇਪ ਨਾਲ ਪਿਛਲੇ ਸਾਲ ਕਾਬੂ ਕੀਤਾ ਸੀ, ਜਦਕਿ ਉਸ ਪਾਸੋਂ 1 ਕਰੋੜ ਤੋਂ ਵੱਧ ਦੀ ਡਰੱਗ ਮਨੀ ਬਰਾਮਦ ਕੀਤੀ ਸੀ। ਇਸ ਦੇ ਚੱਲਦਿਆਂ ਪੁਲਿਸ ਨੇ ਉਸ ਦੀ ਪ੍ਰਾਪਰਟੀ ਨੂੰ ਅਟੈਚ ਕਰਦਿਆਂ ਇਹ ਕੋਠੀ, ਜਿਸ ਦੀ ਕੀਮਤ ਤਕਰੀਬਨ 36 ਲੱਖ ਰੁਪਏ ਬਣਦੀ ਹੈ, ਨੂੰ ਫਰੀਜ਼ ਕਰ ਦਿੱਤਾ ਹੈ। ਮੀਡੀਆ ਦੇ ਸਨਮੁਖ ਹੁੰਦਿਆਂ ਐਸਐਸਪੀ ਕਪੂਰਥਲਾ ਨੇ ਕਿਹਾ ਹੈ ਕਿ ਨਸ਼ੇ ਦੇ ਸੁਦਾਗਰ ਬਾਜ਼ ਆ ਜਾਣ, ਨਹੀਂ ਤਾਂ ਹਸ਼ਰ ਬਹੁਤ ਮਾੜਾ ਹੋ ਸਕਦਾ ਹੈ। ਉਹਨਾਂ ਕਿਹਾ ਹੈ ਕਿ ਇਸ ਫਰੀਜ਼ ਕੀਤੀ ਕੋਠੀ ਨੂੰ ਨਾ ਹੀ ਕੋਈ ਖਰੀਦ ਸਕਦਾ ਹੈ ਤੇ ਨਾ ਹੀ ਇਹ ਵੇਚ ਸਕਦੇ ਹਨ। ਹੋਰ ਕੀ ਲੋਕਾਂ ਨੂੰ ਸਖਤ ਹਦਾਇਤ ਕੀਤੀ ਐਸਐਸਪੀ ਕਪੂਰਥਲਾ ਨੇ, ਦੇਖੋ ਇਸ ਰਿਪੋਰਟ 'ਚ।
ਤੁਸੀਂ ਦੇਖਿਆ ਹੈ ਕਿ ਅਸੀਂ ਇੱਕ ਡਰੱਗ ਪੈਡਲਰ ਦੀ ਪ੍ਰਾਪਰਟੀ ਹੁਣੇ ਫਰੀਜ਼ ਕੀਤੀ ਹੋਈ ਹੈ। ਅਸੀਂ ਲੋਕਾਂ ਨੂੰ ਵਾਰਨ ਵੀ ਕਰ ਰਹੇ ਹਾਂ, ਜਿਹੜੇ ਨਸ਼ਾ ਦਾ ਵਪਾਰ ਕਰਦੇ ਹੈ, ਉਹਨਾਂ ਨੂੰ ਇਹ ਹਿਦਾਇਤ ਹੈ ਕਿ ਅਸੀਂ ਜੇਕਰ ਤੁਸੀਂ ਨਸ਼ੇ ਦਾ ਵਪਾਰ ਨਹੀਂ ਛੱਡਿਆ ਤਾਂ ਫਿਰ ਅਸੀਂ ਇਦਾਂ ਹੀ ਤੁਹਾਡੀ ਪ੍ਰਾਪਰਟੀਆਂ ਅਟੈਚ ਕਰਾਵਾਂਗੇ। ਅਸੀਂ ਇੱਥੇ ਨਸ਼ੇ ਦਾ ਕਾਰੋਬਾਰ ਤੁਹਾਡਾ ਨਹੀਂ ਚੱਲਣੇ ਦੇਣਾ ਹੈ। ਜੋ ਵੀ ਅਸੀਂ ਬਣਦੀ ਕਾਰਵਾਈ ਹੋਗੀ, ਅਸੀਂ ਜ਼ਰੂਰ ਕਰਾਂਗੇ।
ਮੈਮ, ਜਦੋਂ ਤੁਸੀਂ ਇਹ ਪ੍ਰਾਪਰਟੀ ਸੀਲ ਕੀਤੀ, ਇਸ ਏਰੀਏ 'ਚ ਵੀ ਕੋਈ ਕਰਾਉਂਗੇ ਇਦਾਂ ਦੀ ਅਨਾਉਂਸਮੈਂਟ?
ਹੁਣ ਅਨਾਉਂਸਮੈਂਟ ਅਸੀਂ ਕਰਨੇ ਲੱਗੇ ਹਾਂ। ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਹੁਣ ਇਹ ਪ੍ਰਾਪਰਟੀ ਨਾ ਤਾਂ ਖਰੀਦ, ਨਾ ਤਾਂ ਤੁਸੀਂ ਵੇਚਣ ਵਾਸਤੇ ਅਵੇਲੇਬਲ ਨਹੀਂ ਹੈ, ਇਹ ਸੀਜ਼ ਹੋ ਚੁੱਕੀ ਹੈ।
ਮੈਮ, ਇਦਾਂ ਦਾ ਉਪਰਾਲਾ ਵੀ ਹੋ ਸਕਦਾ ਕੋਈ ਜਿਹਦੇ ਵਿੱਚ ਜਿੱਦਾਂ ਗੁਰਦੁਆਰਾ, ਮੰਦਿਰ ਜਾਂ ਸ਼ਹਿਰਾਂ ਦੇ ਵਿੱਚ ਗੁਰਦੁਆਰੇ ਆ ਕਿਤੇ ਵੀ, ਉੱਥੇ ਅਨਾਉਂਸਮੈਂਟ ਕਰਾਈ ਜਾਵੇ ਜਿਹੜਾ
ਹਾਂ, ਅਸੀਂ ਕਰਾਵਾਂਗੇ, ਬਿਲਕੁਲ ਅਨਾਉਂਸਮੈਂਟ ਕਰਾਵਾਂਗੇ। ਪਿੱਛੇ ਵੀ ਅਸੀਂ ਕਰਾਇਆ ਹੋਇਆ ਹੈ ਗੁਰਦੁਆਰੇ ਤੇ ਅਨਾਉਂਸਮੈਂਟ ਜਾ ਕੇ, ਜਿੱਥੇ ਪਿੰਡਾਂ 'ਚ ਕੋਈ ਹੈਗੀ ਪ੍ਰਾਪਰਟੀ, ਜਿੱਥੇ ਕੋਈ ਪਿੰਡ ਦੇ ਵਿੱਚ ਕੋਈ ਅਸੀਂ ਪ੍ਰਾਪਰਟੀ ਸੀਜ਼ ਕੀਤੀ, ਅਸੀਂ ਗੁਰਦੁਆਰੇ ਕੇ ਥਰੂ ਹੀ ਅਨਾਉਂਸਮੈਂਟ ਕੀਤੀ ਹੋਈ ਹੈ। ਇੱਕ ਅਸੀਂ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜੇਕਰ ਕਿਸੇ ਨੂੰ ਪਤਾ ਹੈ ਕਿ ਕਿਸੇ ਡਰੱਗ ਪੈਡਲਰ ਦੀ ਪ੍ਰਾਪਰਟੀ ਕਿਤੇ ਹੈ, ਤਾਂ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ, ਕਿਉਂਕਿ ਕਈ ਵਾਰੀ ਲੋਕੀ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈ, ਉਹ ਆਪਣੀ ਪ੍ਰਾਪਰਟੀ ਕਿਸੇ ਹੋਰ ਦੇ ਨਾਮ ਕਰਾ ਦਿੰਦੇ ਹੈ। ਤੋ ਜੇਕਰ ਅਗਰ ਆਮ ਜਨਤਾ ਨੂੰ ਕਿਸੇ ਬਾਰੇ ਪਤਾ ਹੈ ਕਿ ਕੋਈ ਡਰੱਗ ਪੈਡਲਰ ਕੋਈ ਕਿਤੇ ਪ੍ਰਾਪਰਟੀ ਆਪਣੇ ਨਾਮ ਕੀਤੀ ਹੋਈ ਹੈ ਜਾਂ ਕਿਸੇ ਦੂਜੇ ਦੇ ਨਾਮ ਕਰਵਾਈ ਹੋਈ ਹੈ, ਤਾਂ ਸਾਨੂੰ ਪਲੀਜ਼ ਇਨਫੋਰਮੇਸ਼ਨ ਦੇਂ। ਅਸੀਂ ਹੈਲਪਲਾਈਨ ਨੰਬਰ ਵੀ ਜਾਰੀ ਕਰ ਰਹੇ ਹਾਂ, ਤਾਂ ਤੁਸੀਂ ਇਹ ਦੋਨੋਂ ਨੰਬਰ ਤੇ ਜਾਰੀ ਕਰ ਸਕਦੇ ਹੋ।